ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਸ਼ਲੋਕ ਮਹਲਾ 3ਾ ਬ੍ਰਹਮੰਡ ਤਿਸ ਦਾ ਪ੍ਰਮਾਤਮਾ ਰਹਿ ਏਕ ਸ਼ਬਦ ਨਿਰਲਾਇ ਨਾ ਦ੍ਰਿਟੀ ਅਥਾਰ ਹੈ ਸਿੱਧੀ ਪਿਛੈ ਲੱਗਿਆ ਕਰ ਹੈ ਜੋ ਹਰ ਹਿਰਦੈ ਸਦਾ ਵਸਾਈ ਦਾ ਪਹਿਲ ਮੱਤਰ ਹੈ ਇੱਕ ਸ਼ਬਦ ਲਿਵਲਾਈ ਨਾਨਕ ਦੀ 18 ਹੈ ਸਿੱਧੀ ਪਿਛੈ ਲਗੀਆਂ ਫਿਰ ਹੈ ਜੋ ਹਰ ਹਿਰਦੈ ਸਦਾ ਵਸਾਈ ਬਿਨ ਸਤਿਗੁਰ ਨਾਉਣ ਪਾਈਐ ਮਥੋ ਕਰੀ ਵਿਚਾ ਨਕ ਕੋਰਾ ਭਾਗ ਸਤਿਗੁਰੁ ਮਿਲੈ ਸੁਖ ਪਾਏ ਯੁਗ ਚਾਰ ਮਹਲਾ 3 ਜਾ ਕਿਆ ਗਗਰੂ ਕਿਆ ਬਿਰਧ ਹੈ ਮਰ ਮੁਖ ਕ੍ਰਿਸ਼ਨ ਭੁਖ ਨ ਜਾਇ ਗੁਰਮੁਖ ਸਬਦਿ ਰਤਿ ਆ ਸੀਤਾ ਹੋਏ ਆਪ ਗਵਾਈ ਅੰਦਰ ਤ੍ਰਿਤ ਸੰਤੁਖਿਆ ਫਿਰ ਭੁੱਖ ਨਾ ਲੱਗਾਈ ਜੋਹਰ ਨਾਮ ਧਿਆਇਂਦੇ ਤਿਨ ਦਰਸੈ ਬਿਖਾ ਸੋਰ ਕੀ ਤਰ ਹਰ ਗੁਣ ਵਾਹ ਹਰ ਜਸ ਮਨ ਲਿਖਾ ਹਰ ਨਾਮ ਸਲਾਹੀ ਰੰਗ ਸੋ ਸਭ ਕਿਲ ਵਿਖ ਕੇ ਖਾ ਵਾਸੋ ਸਰੀਰ ਥਾਨ ਹੈ ਜਿਤਾ ਮੇਰਾ ਗੁਰ ਧਰੇ ਵਿਖਾ ਹਰ ਨਾਮ ਸਾਹੀ ਰੰਗ ਸਿਉ ਸਭ ਕਿਰਵਿਕ ਕੇਖਾ ਧਨ ਧਨ ਸਵਾਸੋ ਸਰੀਰ ਥਾਨ ਹੈ ਤਮ ਮੇਆ ਗੁਰ ਧਰੇ ਵਿਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ